ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਦੀ ਭੀੜ ਲੱਗੀ ਹੋਈ ਹੈ ਤੇ ਦੂਜੇ ਪਾਸੇ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ। ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਇੱਥੇ ਕੋਈ ਹੰਗਾਮਾ ਹੋ ਗਿਆ, ਤਾਂ ਦੱਸ ਦਈਏ ਕਿ ਇੱਥੇ ਉਹਨਾਂ ਦੋ ਮੁੰਡਿਆਂ ਨੂੰ ਕਾਬੂ ਕੀਤਾ ਗਿਆ ਜਿਹੜੇ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਲੋਕਾਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਬੰਨਿਆ, ਇਹਨਾਂ ਦੀ ਛਿੱਤਰ ਪਰੇਡ ਕੀਤੀ ਤੇ ਪੁਲਿਸ ਦੇ ਹਵਾਲੇ ਕੀਤਾ। ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ।
ਰੋਜ਼ ਤੇ ਰੋਜ਼ ਕੋਈ ਨਾ ਕੋਈ ਇਹਨਾਂ ਦੇ ਦਾਹ ਦੀ ਵੀ ਪਾਓ ਫੋਟੋ, ਦਾਹ ਦੀ।
ਰੋਜ਼ ਵਾਰਦਾਤਾਂ ਹੁੰਦੀਆਂ। ਦਾਤ ਦਿਖਾਓ ਜੀ, ਕਿੱਥੇ ਆ? ਦਾਤ ਲਿਆਓ, ਦਾਤ ਕਿੱਥੇ ਆ? ਆ ਖੰਭੇ ਨਾਲ ਬੰਨੇ ਆ। ਦਾਤ ਦਿਖਾਓ ਜੀ ਇੱਧਰ।
ਸਰ, ਦਾਤ ਦਿਖਾਇਓ।
ਆ ਇਹ ਭਾਈ ਆ ਦਾਤ ਇਹਨਾਂ ਕੋਲ ਮਿਲੇ ਆ ਜੀ।
ਸਰ, ਇੱਧਰ, ਸਰ, ਇੱਧਰ ਕਰਿਓ, ਧੁੱਪ ਪੈ ਰਹੀ ਹੈ।
ਦੱਸ ਦਈਏ ਕਿ ਲੁਧਿਆਣਾ ਪੁਲਿਸ ਵੱਲੋਂ ਨਸ਼ੇ ਦੇ ਆਦੀ ਦੋ ਮੁਲਜ਼ਮਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕਾਬੂ ਕੀਤਾ ਗਿਆ। ਦੋਵੇਂ ਮੁਲਜ਼ਮ ਲੁਧਿਆਣਾ ਦੇ ਦੁੱਗਰੀ ਅਤੇ ਦਸ਼ਮੇਸ਼ ਨਗਰ ਦੇ ਰਹਿਣ ਵਾਲੇ ਨੇ। ਲੋਕਾਂ ਨੇ ਉਸ ਵੇਲੇ ਇਹਨਾਂ ਨੂੰ ਦੁੱਗਰੀ ਨੇੜੇ ਕਾਬੂ ਕੀਤਾ ਹੈ, ਜਦੋਂ ਹਥਿਆਰਾਂ ਦੇ ਨਾਲ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਅਤੇ ਲੋਕਾਂ ਨੇ ਇਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਹੈ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।
ਉਹ ਉੱਥੇ ਅਹ, ਹੈਗੇ ਸੀ ਜੀ, ਪੀਸੀਆਰ ਸਾਡੇ ਨੇ ਫੜੇ ਨੇ ਜੀ, ਤੇ ਉਹਨਾਂ ਦੇ ਜੋ ਬਣਦੀ ਕਾਰਵਾਈ ਅਸੀਂ ਕਰਦੇ। ਨਸ਼ਿਆਂ ਵਾਲੇ ਹੈਗੇ ਨੇ ਜੀ।
ਕੀ ਵਾਰਦਾਤ ਕੀ ਕੀਤੀ ਸੀ?
ਬ- ਵਾਰਦਾਤ ਕੋਈ ਨਹੀਂ ਕੀਤੀ ਉੱਥੇ, ਫੜੇ ਗਏ, ਫੜ ਲਏ ਉਹਨਾਂ ਨੇ।
ਫੜ ਲਿਆ।
ਜਿੱਦਾਂ ਚੈਕਿੰਗ ਚੱਲਦੀ ਸੀ ਨਾ, ਦੇਖ ਕੇ ਭੱਜਣ ਲੱਗੇ ਤੇ ਫੜ ਲਏ।
ਕੋਈ ਤੇਜ਼ਧਾਰ ਹਥਿਆਰ ਵਗੈਰਾ ਵੀ ਬਰਾਮਦ ਹੋਏ ਜੀ ਉਹਨਾਂ ਕੋਲ?
ਦਾਤਰ ਸੀ ਇੱਕ ਉਹਨਾਂ ਦਾ। ਹਾਂਜੀ,
ਕੋਈ ਵਾਰਦਾਤ ਨੂੰ ਤਾਂ ਨਹੀਂ ਪਹਿਲਾਂ ਕੋਈ ਅੰਜਾਮ ਦਿੱਤਾ ਹੋਵੇ, ਕੋਈ ਪੁਰਾਣਾ ਰਿਕਾਰਡ?
ਪੁਰਾਣੀਆਂ ਪਿਕਚਰਾਂ ਇਹਨਾਂ ਦੇ ਪੁਰਾਣੇ ਮੁਕੱਦਮੇ ਹੈਗੇ ਆ ਇਹਨਾਂ ਕੋਲ।
ਹੂੰ।
ਛੇ ਨੰਬਰ ਦਾ ਇੱਕ ਤੇ ਹੈਗਾ, ਇੱਕ ਤੇ ਸਰਾਭਾ ਨਗਰ ਦੇ ਹੈਗੇ ਆ।
ਕੀ ਲੱਗਦਾ ਸਰ, ਜਿਹੜੇ ਹਥਿਆਰ ਬਰਾਮਦ ਕੀਤੇ ਲੁੱਟ ਖੋਹ ਕਰਦੇ ਸੀ?
ਪੁੱਛ ਚੱਲ ਰਹੀ ਹੈ ਉਹਨਾਂ ਤੇ, ਕਰ ਰਹੇ ਆ, ਵੈਰੀਫਾਈ ਕਰ ਰਹੇ ਆ, ਜਿਹੜੀ ਬਣਦੀ ਕਾਰਵਾਈ ਆਪਾਂ ਕਰਾਂਗੇ। ਇਹ ਮ- ਮਾੜੇ ਅਨਸਰ ਨੇ, ਆਪਾਂ ਛੱਡਣੇ ਹੈ ਨਹੀਂ ਜੀ।
ਸਰ, ਕਿਹੜੇ ਏਰੀਆ 'ਚ ਫੜੇ?
ਚਾਹੇ ਇਹਦੇ ਆਪਾਂ ਇਹਨਾਂ ਤੇ ਜੇ ਨਾ ਵੀ ਕੁਛ ਦਾ ਕਲੰਦਰ ਦਾ ਜ਼ਰੂਰ ਦਵਾਂਗੇ, ਇਹਨਾਂ ਦੇ ਜੇਲ੍ਹ ਭੇਜਾਂਗੇ ਜੀ। ਮਾੜੇ ਨੇ ਬੰਦੇ, ਅਨਸਰ ਮਾੜੇ ਨੇ।
ਕਿਹੜੇ ਏਰੀਆ 'ਚ ਫੜੇ ਸਰ ਇਹ?
ਆਹ ਪਿੱਛੇ ਦੁੱਗਰੀ ਵਾਲੀਆਂ ਲਾਈਟਾਂ ਜਿਹੜੀਆਂ ਵੱਜਦੀਆਂ ਇੱਥੇ ਮਾਡਲ ਟਾਊਨ ਵਾਲੀ ਸਾਈਡ ਨੂੰ ਲੱਗੀਆਂ,
ਪਹਿਲਾਂ ਸਰ ਜਿਹੜੇ ਪਰਚੇ ਆ, ਕੋਈ ਅ, ਲੁੱਟ ਖੋਹ ਦੇ ਆ ਜਾਂ ਕੋਈ ਨਸ਼ਾ ਕਰਨ ਦੇ ਆ ਜਾਂ ਨਸ਼ਾ ਵੇਚਣ ਦੇ ਆ?
ਉਹ ਚੈੱਕ ਕਰ ਰਹੇ ਆ। ਮੈਨੂੰ ਇੰਨਾ ਪਤਾ ਲੱਗਿਆ ਉਹਦਾ ਵੀ ਤਿੰਨ ਪਰਚੇ ਸਰਾਭਾ ਨਗਰ ਦੇ ਨੇ, ਇੱਕ ਤੇ ਇੱਕ ਹੈਗਾ ਛੇ ਨੰਬਰ ਦਾ।
ਛੇ ਨੰਬਰ।
ਹਾਂਜੀ, ਲੁੱਟਾਂ ਖੋਹਾਂ ਵਾਲੇ ਨੇ। ਉਹਦਾ ਕਲੀਅਰ ਨਹੀਂ ਮੈਨੂੰ ਪਤਾ ਜੇ, ਕਰ ਰਹੇ ਆ ਅਸੀਂ, ਵੈਰੀਫਾਈ ਕਰ ਰਹੇ ਹਾਂ।
ਜਾਂਚ ਕੀਤੀ ਜਾ ਰਹੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਭੇਜਾਂਗੇ ਇਹਨਾਂ ਨੂੰ ਜੇਲ੍ਹ ਭੇਜਾਂਗੇ ਜ਼ਰੂਰ।
ਖੈਰ, ਦੱਸ ਦਈਏ ਕਿ ਪੁਲਿਸ ਵੱਲੋਂ ਹੁਣ ਅੱਗੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।